ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਬੋਤਲ ਦਾ ਡੱਟ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਨਸ਼ਿਆਂ ਦੇ ਖਿਲਾਫ ਚੱਲਦੀ ਮੁਹਿੰਮ ਦਾ ਅੱਜ ਸਿਖਰ ਹੋ ਨਿਪੜਿਆ, ਜਦੋਂ ਇੱਕ ਉੱਚ ਕੋਟੀ ਦੇ ਵਿਦਵਾਨ ਡਾਕਟਰ ਨੇ ਐਡਾ ਸੋਹਣਾ ਭਾਸ਼ਣ ਕੀਤਾ ਕਿ ਲੋਕ ਕੀਲੇ ਹੀ ਗਏ। ਘਰਾਂ ਨੂੰ ਤੁਰੇ ਜਾਂਦੇ ਲੋਕਾਂ ਦੇ ਮੂੰਹੋਂ ਇਹੋ ਹੀ ਬੋਲ ਨਿਕਲ ਰਹੇ ਸਨ, ਕੁਝ ਨਹੀਂ ਪਿਆ ਓਏ ਨਸ਼ਿਆਂ 'ਚ, ਐਵੇਂ ਭੁੱਕੀ ਫੀਮਾਂ ਡੋਡਿਆਂ ਤੇ ਸ਼ਰਾਬ ਲਈ ਮਰਦੇ ਫਿਰਦੇ ਰਹੇ, ਨਾਲੇ ਕਸਤੂਰੀ ਵਰਗੀ ਜ਼ਿੰਦਗੀ ਤੇ ਸੋਨੇ ਵਰਗੀ ਸਿਹਤ ਬਰਬਾਦ ਕਰਦੇ ਰਹੇ। ਹੁਣ ਤਾਂ ਸੱਚਾ ਸੁੱਚਾ ਜੀਵਨ ਬਤੀਤ ਕਰਾਂਗੇ, ਆਪਾਂ ਜੀਵਾਂਗੇ ਕਿ ਦੂਜਿਆਂ ਨੂੰ ਜੀਣ ਲਈ ਪ੍ਰੇਰਾਂਗੇ। ਲੰਬੜਦਾਰ ਜੀ, ਕਿਵੇਂ ਲੱਗਾ ਫਿਰ ਮੇਰਾ ਭਾਸ਼ਣ? ਜੀ ਧੰਨ ਧੰਨ ਕਰਵਾਤੀ ਤੁਸਾਂ, ਬੜੇ ਵੱਡਮੁੱਲੇ ਵਿਚਾਰ ਨੇ ਤੁਹਾਡੇ, ਬਈ ਵਾਹ। ਲੰਬੜਦਾਰ ਜੀ, ਮੈਂ ਆਪਣੇ ਵਿਚਾਰਾਂ ਨੂੰ ਤਿੱਖਿਆ ਕਰਨ ਲਈ ਬਹੁਤ ਮਿਹਨਤ ਕਰਦਾ ਹਾਂ, ਉੱਚ ਕੋਟੀ ਦੀਆਂ ਕਿਤਾਬਾਂ ਨਾਲ ਕੰਸਲਟ ਕਰਦਾ ਰਹਿੰਦਾ, ਤਾਂ ਹੀ ਕਹਿਣਾ ਡਾਕਟਰ ਸਾਹਿਬ ਤੁਹਾਡੀਆਂ ਕਿਆ ਬਾਤਾਂ, ਭਾਸ਼ਣ ਕਰਦਿਆਂ ਤਾਂ ਤੁਸੀਂ ਮੰਤਰ ਮੁਗਧ ਕਰ ਦਿੰਦੇ ਹੋ, ਗੱਲਾਂ ਗੱਲਾਂ ਨਾਲ ਹੀ ਲੋਕਾਂ ਦਾ ਨਸ਼ਾ ਲਾਹੀ ਜਾਂਦੇ ਹੋ ਤੇ ਆਪਣੇ ਮੂੰਹੋਂ ਕਿਰਦੇ ਫੁੱਲਾਂ ਨਾਲ ਨਵੀਂ ਸੋਚ ਦਾ ਨਸ਼ਾ ਚੜ੍ਹਾਈ ਜਾਂਦੇ ਹੋ। ਲੰਬੜਦਾਰ ਜੀ, ਅਸੀਂ ਭਾਸ਼ਣ ਦਈਏ ਤੇ ਲੋਕਾਂ ਤੇ ਅਸਰ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਇਹੋ ਤਾਂ ਮੇਰੇ ਭਾਸ਼ਣ ਦਾ ਕਮਾਲ ਹੈ, ਇਸੇ ਕਰਕੇ ਲੋਕ ਮੈਨੂੰ ਥਾਂ ਥਾਂ ਸੱਦਦੇ ਰਹਿੰਦੇ ਨੇ ਤੇ ਨਾਲੇ ਮੇਰੀ ਬੱਲੇ ਬੱਲੇ ਹੁੰਦੀ ਏ, ਨਾਲੇ ਜੇਬਾਂ ਰੁਪਇਆਂ ਨਾਲ ਭਰ ਜਾਂਦੀਆਂ ਨੇ ਜੀ। ਇਹਨਾਂ ਗੱਲਾਂ ਦਾ ਤਾਂ ਅਸੀਂ ਖੱਟਿਆ ਖਾਂਦੇ ਹਾਂ। ਲੰਬੜਦਾਰ ਦੇ ਘਰ ਦੇ ਡਰਾਇੰਗ ਰੂਮ 'ਚ ਬੈਠੇ ਦੋਵੇਂ ਗੱਲਾਂ ਗੱਪਾਂ ਵਿੱਚ ਮਸਤ ਸਨ। ਡਾਕਟਰ ਸਾਹਿਬ, ਲਾਈਏ ਫਿਰ ਛਿੱਟ ਛਿੱਟ ਘਰ ਦੀ ਦੇਸੀ ਜੇ ਛੁਹਾਰੇ ਮੇਵਿਆਂ ਨਾਲ ਬਣਾਈ ਹੋਈ, ਕਿਤੇ ਸਾਨੂੰ ਯਾਦ ਕਰਿਆ ਕਰੋਗੇ। ਨਹੀਂ ਨਹੀਂ ਜੀ, ਇਹ ਨਹੀਂ, ਇੰਜ ਠੀਕ ਨਹੀਂ ਲੱਗਦਾ। ਡਾਕਟਰ ਕੁਝ ਝਿਜਕਿਆ, ਕੁਝ ਬਿੜਕਿਆ। ਓਹੋ, ਕੀ ਨਿਆਣਿਆਂ ਵਾਂਗੂ ਡਰਨ ਡਏ ਹੋ, ਇਹ ਤਾਂ ਸਿਰਫ ਤੁਹਾਡੇ ਭਾਸ਼ਣ ਦੀ ਖੁਸ਼ੀ 'ਚ ਆ, ਨਾਲੇ ਛਿੱਟ ਛਿੱਟ ਨਾਲ ਕੀ ਹੁੰਦਾ ਤੁਹਾਡੇ ਵਰਗੇ ਵਿਦਵਾਨ, ਫਿਰ ਸਾਡੇ ਵੱਲੋਂ ਸੇਵਾ ਕੀ ਹੋਈ ਭਲਾ? ਨਾਲੇ ਜੀ ਆਪਾਂ ਪੰਜਾਬੀ ਬੰਦੇ ਆਂ, ਪੰਜਾਬੀਆਂ ਦੀ ਪ੍ਰਾਹੁਣਾਚਾਰੀ ਤਾਂ ਦੁਨੀਆ 'ਚ ਮੰਨੀ ਹੋਈ ਏ। ਚਲੋ ਜਿਵੇਂ ਤੁਹਾਡੀ ਖੁਸ਼ੀ। ਦੇਸੀ ਦੇਖ ਕੇ ਤਾਂ ਮੇਰੇ ਵੀ ਮੂੰਹ 'ਚ ਪਾਣੀ ਆ ਗਿਆ ਸੀ। ਲੰਬੜਦਾਰ ਜੀ, ਤੁਸੀਂ ਬੜੇ ਪਹੁੰਚੇ ਹੋਏ ਹੋ, ਕਿਵੇਂ ਸਮਝ ਗਏ? ਮੈਂ ਤਾਂ ਪੈਗ ਲਾ ਲੈਨਾ ਹੁੰਨਾ। ਡਾਕਟਰ ਲੰਬੜਦਾਰ ਦੀ ਦਲੇਰੀ ਤੇ ਪਾਰਖੂ ਨਜ਼ਰ ਤੇ ਹੈਰਾਨ ਹੋ ਗਿਆ ਸੀ। ਦੇਖਿਆ ਡਾਕਟਰ ਸਾਹਿਬ, ਫਿਰ ਸਾਡਾ ਵੀ ਕਮਾਲ, ਮੈਂ ਤਾਂ ਤੁਹਾਡੀ ਅੱਖ ਪਛਾਣ ਲਈ ਸੀ, ਤੁਸੀਂ ਯਾਰਾਂ ਦੇ ਯਾਰ ਹੋ। ਲੰਬੜਦਾਰ ਜੀ, ਸੱਚੀ ਗੱਲ ਹੈ, ਸ਼ਰਾਬ ਤਾਂ ਮੇਰੇ ਵਰਗੇ ਵੱਡੇ ਬੰਦਿਆਂ ਦੇ ਸ਼ੌਂਕ ਨੇ, ਨਸੀਹਤਾਂ ਤਾਂ ਆਪਾਂ ਦੁੱਕੀ ਤਿੱਕੀ ਲਈ ਰੱਖੀਆਂ ਹੋਈਆਂ, ਪਰਵਾਹ ਹੀ ਨਹੀਂ ਕਰੀਦੀ। ਚੱਕੋ ਫਿਰ। ਛਿੱਟ ਛਿੱਟ ਲਾਉਂਦਿਆਂ ਘੰਟੇ 'ਚ ਪੂਰੀ ਦੀ ਪੂਰੀ ਬੋਤਲ ਖਾਲੀ ਹੋ ਗਈ ਤੇ ਬੋਤਲ ਦਾ ਡੱਟ ਪੈਰਾਂ ਹੇਠ ਆ ਕੇ ਚਿੱਬ ਖੜਿੱਬਾ ਹੋਇਆ ਮੂੰਹ ਚਿੜਾ ਰਿਹਾ ਸੀ। Thank you, please like, share and subscribe.